ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਮੁਲਾਜ਼ਮ ਹੈਗੇ ਨੇ, ਮੁਲਾਜ਼ਮ ਵੀ ਚੱਲ ਜਾਂਦੇ ਜੀ।
ਨਹੀਂ ਨਹੀਂ, ਨਾ ਨਾ ਕਰੋ ਜਰਾ, ਅੱਗੇ ਉਹ ਮੁੰਡੇ ਨੂੰ ਭੇਜਿਆ ਤਾਂ ਨਾਲ ਅਸੀਂ।
ਹਾਂਜੀ, ਇੱਥੇ ਹੀ ਖੜੇ ਹਾਂ ਅਸੀਂ, ਕਿਹੜਾ ਅੱਗੇ ਚੱਲੇ ਆ?
ਨਹੀਂ ਨਹੀਂ ਨਾ ਨਾ ਬਣਾਓ ਨਾ ਫਿਰ ਵੀਡੀਓ, ਨਾ ਬਣਾਓ।
ਮਨਾ ਕੀਤਾ ਜੀ ਕਿਸੇ ਨੇ?
ਮਨਾ ਕੀਤਾ, ਹਾਂਜੀ।
ਕਿਹਨੇ ਕੀਤਾ ਜੀ?
ਸਾਨੂੰ ਨਹੀਂ ਪਤਾ, ਸਾਨੂੰ ਮਨਾ ਕੀਤਾ ਜੀ ਤੁਹਾਨੂੰ।
ਸਰ ਨਹੀਂ ਨਹੀਂ, ਕੋਈ ਹੈਗਾ ਜੀ ਮੀਡੀਆ ਅੱਗੇ ਨਹੀਂ ਜਾ ਸਕਦਾ ਜੀ?
ਹਾਂਜੀ, ਕਿਹਾ।
ਕਿੰਨੇ ਕਿਹਾ ਜੀ?
ਸਾਨੂੰ ਨਹੀਂ ਵੀ ਕਿਹਾ।
ਨਹੀਂ ਨਹੀਂ, ਤੁਸੀਂ ਦੱਸੋ ਨਾ ਜੇ ਕਿਸੇ ਨੇ ਕਿਹਾ ਤਾਂ ਮੀਡੀਆ ਅੱਗੇ ਨਹੀਂ ਜਾ ਸਕਦਾ।
ਆਰਡਰ ਆਪ ਨਹੀਂ ਨਹੀਂ ਕਿਹਾ ਸਾਨੂੰ, ਇਹਨੇ ਕਿਹਾ ਵੀ।
ਤੇ ਫਿਰ ਆਪਾਂ ਜੀ ਅਸੀਂ ਕਿਹੜਾ ਅੱਗੇ ਜਾਂਦੇ ਪਏ ਜੀ? ਅੱਗੇ ਜਾ ਰਹੇ ਹਾਂ ਅਸੀਂ? ਅਸੀਂ ਇੱਥੇ ਹੀ ਖੜੇ ਹਾਂ ਜੀ।
ਇਹ ਹੁਣ ਹੋਰ ਅੱਗੇ ਜਾਣੇ।
ਸੋ ਇਹ ਨਹੀਂ, ਇੱਥੇ ਹੀ ਖੜੇ ਹਾਂ ਜੀ ਆਪਾਂ, ਇੱਥੇ ਹੀ ਖੜੇ ਹਾਂ ਜੀ।
ਪਿੱਛੋਂ ਦੇਖ ਕੇ ਤਾਂ ਮੈਂ ਆਇਆ ਗਿਆ ਉੱਥੋਂ ਲੱਗੇ, ਤਾਂ ਹੁਣ ਤੁਸੀਂ ਹੋਰ ਅੱਗੇ
ਭਾਜੀ, ਆਪਾਂ ਇੱਥੇ ਹੀ ਖੜੇ ਹਾਂ ਜੀ। ਜਾਂ ਤੁਸੀਂ ਦੱਸੋ ਕਿਸੇ ਨੇ ਆਰਡਰ ਦਿੱਤਾ ਜੀ ਤੁਹਾਨੂੰ ਇਹ ਅੱਗੇ ਨਹੀਂ ਜਾ ਸਕਦੇ? ਆਪਾਂ ਗਏ ਅੱਗੇ ਜੀ?
ਮੈਂ ਗੱਲ ਮੰਨਦਾ ਤੁਹਾਡੀ ਭਾਜੀ, ਯਾਰ ਪਲੀਜ਼ ਇੱਥੇ ਕੋਈ ਮਾੜਾ ਜਿਹਾ।
ਭਾਜੀ, ਮੈਂ ਤੁਹਾਡੀ ਗੱਲ ਮੰਨ ਗਿਆ, ਜੇ ਤੁਹਾਨੂੰ ਕਿਸੇ ਨੇ ਆਰਡਰ ਦਿੱਤਾ ਦੱਸੋ, ਕੋਈ ਕਾਪੀ ਦਿਖਾਓ।
ਭਾਜੀ, ਮੈਂ ਤੁਹਾਡੀ ਗੱਲ ਮੰਨਦਾ ਆ, ਜਿੱਦਾਂ ਅਫਸਰ ਕਹੋਗੇ ਆਪਾਂ ਤੁਹਾਨੂੰ, ਤੁਹਾਡਾ ਹੀ ਮੌਕਾ।
ਕਿਹਨਾਂ ਨੇ ਜੀ ਆਰਡਰ ਦਿੱਤਾ ਜੀ ਅੱਗੇ ਨਹੀਂ ਜਾਣਾ? ਸਰ, ਉਹੀ ਅਫਸਰ ਦਾ ਨਾਂ ਦੱਸ ਦਿਓ ਜੀ, ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ।
ਜੇ ਤੁਸੀਂ ਯਾਰ ਪੁੱਛਣ ਲੱਗੇ ਆ, ਕੱਲ ਬਣਾਈ ਸਾਡੀ ਵੀਡੀਓ ਬਣਾਈ ਆ, ਪਰ ਤੁਸੀਂ ਇੰਨਾ ਸਵਾਲ ਜਵਾਬ ਕਰਨਾ ਹੈ ਪਰ ਨਹੀਂ ਤਾਂ ਤੁਹਾਨੂੰ ਕਹਿ ਤਾ ਯਾਰ, ਮਨਾ ਕਰਤਾ, ਤੁਹਾਡੀ ਡਿਊਟੀ ਹੈ, ਇਹੀ ਡਿਊਟੀ ਹੈ, ਪਰ ਨਹੀਂ।
ਭਾਜੀ, ਆਪਾਂ ਤੁਹਾਡੇ ਆਪਾਂ ਅੱਗੇ ਤੱਕ ਜਾਂਦੇ ਨਹੀਂ ਪਏ ਜੀ, ਇੱਥੇ ਹੀ ਖੜੇ ਹਾਂ ਜੀ, ਇਸ ਤੋਂ ਅੱਗੇ ਨਹੀਂ ਜਾਵਾਂਗੇ। ਤੁਸੀਂ ਕਿਹਾ ਤਾਂ ਅੱਗੇ ਨਹੀਂ ਜਾਣਾ, ਨਹੀਂ ਜਾਵਾਂਗੇ।
ਤੇ ਯਾਰ ਮੈਂ ਉਹੀ ਭਾਜੀ ਗੱਲ ਕਰਦਾ, ਹੁਣ ਪਹਿਲਾਂ ਵੀ ਭਾਜੀ ਆਏ, ਤੁਹਾਨੂੰ ਪਤਾ ਉਹਨਾਂ ਸ਼ਾਇਦ ਉੱਥੇ ਖੜੇ ਸੀਗੇ ਆਪਣੇ, ਤੇ ਉਹ ਵੀ ਗੱਲੋਂ ਪਿੱਛੇ ਸੀਗੇ।
ਮੁੰਡਾ ਲੰਮਾ ਜਿਹਾ ਲਾਉਂਦਾ ਆਪਣੇ ਦਫ਼ਤਰ ਕਈ ਵਾਰੀ
ਸਿਰਫ ਇਹ ਹੈ ਕਿ ਭਾਜੀ ਥੋੜੀ ਕਈ ਵਾਰ।